ਬੇਟੀਆਂ ਬੇਟਿਆਂ ਨਾਲੋਂ ਘੱਟ ਨਹੀਂ ਪਰ ਸ਼ਰਤ ਹੈ ਕਿ ਜੇਕਰ ਬੇਟੀਆਂ ਨੂੰ ਅੱਗੇ ਵਧਣ ਵਿੱਚ ਪੂਰੀ ਮਦਦ ਕੀਤੀ ਜਾਵੇ ਤਾਂ ਬੇਟੀਆਂ ਹਰ ਮੁਕਾਮ ਹਾਸਿਲ ਕਰਕੇ ਪਰਿਵਾਰ ਸਮੇਤ ਆਪਣੇ ਦੇਸ਼ ਤੇ ਰਾਜ ਦਾ ਨਾਮ ਰੌਸ਼ਨ ਕਰ ਸਕਦੀਆਂ ਨੇ ਐਸਾ ਹੀ ਕੁਝ ਕਰ ਦਿਖਾਇਆ ਹੈ ਬਟਾਲਾ ਦੀ ਰਹਿਣ ਵਾਲੀ ਬੇਟੀ ਨਵੇਤਾ ਭਗਤ ਨੇ ਜਿਸ ਦੀ ਉਮਰ 13 ਸਾਲ ਹੈ ਉਹ 8ਵੀਂ ਜਮਾਤ ਦੀ ਵਿਦਿਆਰਥਣ ਹੈ ਉਸਨੇ ਸਕੂਲ ਗੇਮਸ ਫੈਡਰੇਸ਼ਨ ਆਫ ਇੰਡੀਆ 2025 ਵਿੱਚ 골ਡ ਮੈਡਲ ਹਾਸਲ ਕੀਤਾ ਹੈ। ਇਹ ਅੰਡਰ 19 ਵਰਗ ਦਾ ਐਥਲੈਟਿਕਸ ਮੁਕਾਬਲਾ ਸੀ। ਇਸ ਮੁਕਾਬਲੇ ਦੌਰਾਨ ਨਵੇਤਾ ਭਗਤ ਨੇ 400 ਮੀਟਰ ਦੌੜ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ। ਬੇਟੀ ਦੀ ਇਸ ਪ੍ਰਾਪਤੀ ਨੂੰ ਲੈ ਕੇ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਹੈ। ਨਵੇਤਾ ਭਗਤ ਨੇ ਦੱਸਿਆ ਹੈ ਕਿ ਉਸ ਨੂੰ ਕੁਝ ਵੀ ਪਤਾ ਨਹੀਂ ਸੀ ਕਿ ਉਹ 골ਡ ਮੈਡਲ ਜਿੱਤ ਕੇ ਆਏਗੀ। ਉਸ ਦਾ ਕਹਿਣਾ ਹੈ ਕਿ ਮੇਰੀ ਸਕੂਲ ਟੀਚਰ ਨੇ ਮੇਰਾ ਨਾਮ ਲਿਖਾ ਦਿੱਤਾ ਸੀ ਜਿਸ ਤੋਂ ਬਾਅਦ ਮੇਰੇ ਪਿਤਾ ਜੀ ਨੇ ਮੈਨੂੰ ਹੌਸਲਾ ਦਿੱਤਾ ਮੈਂ ਐਥਲੈਟਿਕਸ ਨੂੰ ਆਪਣਾ ਜਨੂਨ ਬਣਾ ਲਿਆ ਪਰਿਵਾਰ ਅਤੇ ਕੋਚ ਨੇ ਪੂਰਾ ਸਾਥ ਦਿੱਤਾ ਉਸ ਦਾ ਕਹਿਣਾ ਹੈ ਕਿ ਉਸ ਨੇ ਪੜ੍ਹਾਈ ਅਤੇ ਖੇਡ ਪ੍ਰੈਕਟਿਸ ਦਾ ਟਾਈਮ ਟੇਬਲ ਬਣਾ ਕੇ ਰੱਖਿਆ ਹੋਇਆ ਹੈ ਜਿਸ ਦੇ ਹਿਸਾਬ ਨਾਲ ਹੀ ਉਹ ਚੱਲਦੀ ਹੈ ਉਸ ਨੇ ਕਿਹਾ ਕਿ ਬੇਟੀਆਂ ਦਾ ਸਾਥ ਦੇਣਾ ਚਾਹੀਦਾ ਹੈ ਅਗਰ ਬੇਟੀਆਂ ਦਾ ਸਾਥ ਦਿਓਗੇ ਤਾਂ ਬੇਟੀਆਂ ਵੀ ਤੁਹਾਨੂੰ ਨਿਰਾਸ਼ ਨਹੀਂ ਕਰਨਗੀਆਂ ਨਵੇਤਾ ਦੇ ਪਿਤਾ ਵਨੀਤ ਅਤੇ ਮਾਤਾ ਸੋਨੀਆ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਦੀ ਬੇਟੀ ਨੇ 골ਡ ਮੈਡਲ ਜਿੱਤਿਆ ਉਹਨਾਂ ਦਾ ਕਹਿਣਾ ਹੈ ਕਿ ਬੇਟੀਆਂ ਨੂੰ ਬੇਟਿਆਂ ਦੇ ਬਰਾਬਰ ਸਮਝਣਾ ਚਾਹੀਦਾ ਹੈ ਅਤੇ ਬੇਟੀਆਂ ਨੂੰ ਅੱਗੇ ਵਧਣ ਵਿੱਚ ਮਦਦ ਵੀ ਕਰਨੀ ਚਾਹੀਦੀ ਹੈ ਇਸ ਵੇਲੇ 골ਡ ਮੈਡਲ ਜੇਤੂ ਨਵੇਤਾ ਭਗਤ ਉਹਨਾਂ ਦੇ ਪਿਤਾ ਵਨੀਤ ਅਤੇ ਮਾਤਾ ਸੋਨੀਆ ਨੇ ਕੀ ਕੁਝ ਕਿਹਾ ਜਰਾ ਤੁਸੀਂ ਵੀ ਗੋ ਜੀ ਮੈਨੂੰ ਤੇ ਮੈਨੂੰ ਇਹ ਕਹਿੰਦੇ ਕਿ ਮੈਂ ਪਪਾ ਜਾਣਾ ਆ ਤੇ ਇਦਾਂ ਮੈਨੂੰ ਮੈਮ ਕਹਿੰਦੇ ਮੈਂ ਹਿੰਮਤ ਨਹੀਂ ਹਾਰਨੀ ਠੀਕ ਆ ਤੇ ਪੂਰਾ ਮੈਂ ਕਿ ਆਪਣਾ ਤਨਮਨ ਤੰਦ ਦਾ ਪੂਰਾ ਜੋਰ ਲਾਉਣਾ ਸੱਚੇ ਪਾਤਸ਼ਾਹ ਦੇ ਵਿਸ਼ਵਾਸ ਰੱਖ ਕੇ ਪਰ ਬੱਚੀ ਨੇ ਉਦਾਂ ਹੀ 7 ਵਜੇ ਕਹਿ ਕੇ ਮੰਨ ਲਿਆ ਤੇ ਸੱਚੇ ਬਾਦਸ਼ਾਹ ਨੇ ਕਿਰਪਾ ਕਰਤੀ ਕ੍ਰੈਡਿਟ ਕਹਿੰਦੇ ਪਪਾ ਨੂੰ ਜਾਏਗਾ ਪਪਾ ਨੇ ਉਸ ਟੈਮਲ ਬੜਾ ਵਧਾਇਆ ਮੇਰਾ ਪਹਿਲਾਂ ਤੇ ਜੀ ਜਾਏਗਾ ਸੱਚੇ ਪਾਤਸ਼ਾਹ ਜੀ ਦਾ ਜੀ ਜਿਨ੍ਹਾਂ ਨੇ ਹਿੰਮਤ ਦਿੱਤੀ ਇਹਦੇ ਪਪਾ ਨੂੰ ਵੀ ਤੇ ਬੱਚਿਆਂ ਨੂੰ ਵੀ ਤੇ ਸੱਚੇ ਪਾਛਾ ਤੇ ਪਹਿਲਾਂ ਜਾਏਗਾ ਜਿਹੜਾ ਪਾਪਾ ਤੇ ਵੀ ਆ ਸਕੂਲ ਪ੍ਰਿੰਸੀਪਲ ਸਾਹਿਬ ਤੇ ਵੀ ਆ ਜੀ ਸਾਰੇ ਸਟਾਫ ਤੇ ਜਿਹੜੇ ਇਹਨਾਂ ਦੇ ਕੋਚ ਮੈਮ ਜਿਹੜੇ ਕੈਮੀ ਮੈਮ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਹਨਾਂ ਨੂੰ ਮਤਲਬ ਪਿਆਰ ਨਾਲ ਵੀ ਤੇ ਗੁੱਸੇ ਨਾਲ ਵੀ ਕਿ ਬੱਚੇ ਨਹੀਂ ਤੇਰਾ ਨਾਮ ਲਿਖਾਉਣਾ ਤੇਰੇ ਪਾਪਾ ਇਹਨਾਂ ਕੁਝ ਕਰਦੇ ਆ ਜੋ ਮਰਜ਼ੀ ਹੋਏ ਤੇ ਤੂੰ ਵੀ ਕਰਕੇ ਦਿਖਾਈ ਤੇ ਬੱਚੀ ਨੇ ਕਰਕੇ ਦਿਖਾਇਆ ਜੀ ਕਿੰਨਾ ਸਮਾਂ ਲੱਗਾ ਫਿਰ ਇਹਨੂੰ ਬੱਚੀ ਨੂੰ ਪ੍ਰੈਕਟਿਸ ਕਰਾਉਂਦੇ ਆ ਕਿਉਂਕਿ ਬੱਚਿਆਂ ਵਾਸਤੇ ਬੜਾ ਔਖਾ ਲੱਗਦਾ ਸਵੇਰੇ ਉੱਠਣਾ ਦੀ ਸਮਾ एक्चुअली ਇਹ ਬੜਾ ਗਿਆ ਜ ਜ ਸਵੇਰੇ ਆ ਘਰੇ ਆਪਣੀ ਰਸੀ ਡਬਦੀ ਸੀਗੀ ਤੇ ਬਾਕੀ ਸਕੂਲ ਦੇ ਵਿੱਚ ਵੀ ਮੈਡਮ ਦਾ ਵੀ ਬਹੁਤ ਜ਼ਿਆਦਾ ਯੋਗਦਾਨ ਹੈ ਕਿ ਜਿਨ੍ਹਾਂ ਨੇ ਸਕੂਲ ਦੇ ਵਿੱਚ ਇਹਨੂੰ ਉੱਥੇ ਹੀ ਇਹਦਾ ਜਰਾ ਧੋੜ ਭਜ ਕਰਾਈ ਇਹਦੀ ਉੱਥੇ ਇਹਦਾ ਜਾ ਕੇ ਇਸ ਟਾਈਮ ਨਾ ਵਧਾਇਆ ਜਾ ਕੇ ਦੇ ਬਾਸਕਟਬਾਲ ਖੇਡਉਂਦੇ ਰਹੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੇਰੀ ਬੱਚੀ ਸਟੇਟ ਲੈਵਲ ਜਿੱਤ ਕੇ ਆਈ ਹੈ ਤੇ ਸਾਡੇ ਮਤਲਬ ਇਹਦੇ ਫਾਦਰ ਸ਼ੁਰੂ ਤੋਂ ਹੀ ਉਹਨਾਂ ਦਾ ਇੱਕ ਹੀ ਸੁਪਨਾ ਸੀਗਾ ਕਿ ਸਾਡੇ ਮੇਰੇ ਬੱਚੇ ਸਪੋਰਟਸ ਵਿੱਚ ਆਣ ਸਪੋਰਟਸ 'ਚ ਗਿਆਨ ਇਹ ਸਾਡੀ ਬੱਚੀ ਨੇ ਮੇਰਾ ਸਟੇਟ ਖੇਡ ਕੇ ਸਾਡਾ ਮਾਣ ਵਧਾਇਆ ਵਾ ਤੇ ਤੇ ਪਾਪਾ ਨੂੰ ਵੀ ਤੇ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਆ ਕਿ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਬੱਚੀ ਨੇ ਔਰ ਸਕੂਲ ਪ੍ਰਿੰਸੀਪਲ ਤੇ ਇਹਦੀ ਟਰਨ ਟੀਚਰ ਜਿਹੜੇ ਨੇ ਕੈਮੀ ਮੈਮ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਉਹ ਕਹਿ ਰਹੀ ਸੀ ਪਹਿਲਾਂ ਕਿ ਬੱਚੀ ਤੇ ਡਰ ਗਈ ਹੈਗੀ ਬੱਚੀ ਦਾ ਨਾਮ ਜਦੋਂ ਲਿਖਵਾਇਆ ਤਾਂ ਬੱਚੀ ਬਿਲਕੁਲ ਡਰ ਗਈ ਸੀ ਕਿ ਮੈਂ ਨਹੀਂ ਖੇਲਣਾ ਤੇ ਬਸੀ ਵੀ ਇਹਨੂੰ ਬਹੁਤ ਮੋਟੀਵੇਟ ਕੀਤਾ ਉਹਨਾਂ ਨੇ ਬਹੁਤ ਕੀਤਾ ਕਿ ਨਹੀਂ ਨਿਮੇਤਾ ਜੀ ਆਪ ਜੀ ਮੈਡਲ ਜਿੱਤ ਕੇ ਆਓਗੇ ਇਹ ਬੱਚੀ ਨੇ ਉਹਨਾਂ ਦਾ ਵੀ ਮਤਲਬ ਕਿ ਇੱਜ਼ਤ ਰੱਖੀ ਹੈ ਤੇ 골ਡ ਮੈਡਲ ਜਿੱਤ ਕੇ ਅੱਜ ਬੱਚੀ ਸਾਡੇ ਸਾਹਮਣੇ ਬੈਠੀ ਹੈ। ਅੱਛਾ ਸੁਨੀ ਜੀ ਬਹੁਤ ਸਾਰੇ ਮਾਵਾਬ ਨੇ ਜਿਹੜੇ ਅੱਜ ਵੀ ਧੀਾਂ ਨੂੰ ਚਾਰ ਦਿਵਾਰੀ ਦੇ ਕੀ ਕਾਫੀਲ ਕਰਦੇ ਉਹਨਾਂ ਮਾਵਾਬ। ਮੈਂ ਹੀ ਅਪੀਲ ਕਰਨਾ ਚਾਹਾਂਗੀ ਕਿ ਬੱਚੀਆਂ ਨੂੰ ਚਾਰ ਦਿਵਾਰੀ ਦੇ ਅੰਦਰ ਕੈਦ ਨਾ ਕਰੋ ਬੱਚੀਆਂ ਨੂੰ ਮੋਟੀਵੇਟ ਕਰੋ ਬੱਚੀਆਂ ਨੂੰ ਐਪਰੀਸ਼ੀਏਟ ਕਰੋ ਬੱਚੀਆਂ ਬਹੁਤ ਵੱਡੀਆਂ ਮੱਲਾ ਮਾਰ ਸਕਦੀਆਂ ਨੇ ਜੇ ਆਪਜੀ ਦਾ ਪੇਰੈਂਟਸ ਦਾ ਸਹਿਯੋਗ ਹੋਵੇਗਾ ਕਿਉਂਕਿ ਜਦੋਂ ਬੱਚੀ ਕਹਿੰਦੇ ਹੁੰਦੇ ਨੇ ਨਾ ਆਜ਼ਾਦ ਜਦੋਂ ਅਸੀਂ ਕਿਸੇ ਪੰਛੀ ਨੂੰ ਕਰਦੇ ਆ ਤੇ ਫਿਰ ਬਹੁਤ ਉੱਚੀ ਉਡਾਨ ਭਰਦਾ ਵਾ ਇਸੇ ਤਰ੍ਹਾਂ ਜਦ ਅਸੀਂ ਬੱਚੀਆਂ ਆਪਣੀਆਂ ਨੂੰ ਆਜ਼ਾਦ ਕਰਾਂਗੇ ਉਹਨਾਂ ਨੂੰ ਇਨਸਪਾਇਰ ਕਰਾਂਗੇ ਮੋਟੀਵੇਟ ਕਰਾਂਗੇ ਤੇ ਬੱਚੀਆਂ ਜਿਹੜੀਆਂ ਵਾਂ ਕਿਸੇ ਵੀ ਮੁਕਾਮ ਦੇ ਵਿੱਚ ਮਤਲਬ ਪਿੱਛੇ ਨਹੀਂ ਰਹਿਣਗੀਆਂ ਅੱਗੇ ਰਹਿਣਗੀਆਂ ਆਪਜੀ ਵੇਖਦੇ ਵੀ ਹੋ ਕਿ ਹਰ ਮੁਕਾਮ ਦੇ ਵਿੱਚ ਅੱਜ ਕੱਲ ਜਿਹੜੀਆਂ ਕੁੜੀਆਂ ਨੇ ਹਰ ਫੀਲਡ ਦੇ ਵਿੱਚ ਉਹ ਅੱਗੇ ਨੇ ਮੈਂ ਬਠਿੰਡੇ ਲੈਵਲ ਤੇ ਖੇਡ ਕੇ ਆਈਆਂ ਸਭ ਤੋਂ ਪਹਿਲਾਂ ਡਿਸਟ੍ਰਿਕਟ ਚ ਗਈ ਸੀ ਫਿਰ ਮੈਂ ਗਈ ਸੀ ਕਿ ਸਟੇਟ ਵਿੱਚ ਖੇਲਣ ਵਾਸਤੇ ਮੈਂ ਅੰਡਰ 14 ਦੇ ਕੁਡਿੰਗ ਐਂਡ ਅੰਡਰ 19 ਦੇ ਵਿੱਚ ਖੇਲ ਕੇ ਆਈਆਂ ਐਥਲੈਟਿਕ ਰਨਿੰਗ 4 400 ਮੀਟਰ ਰੇਸ ਤੇ ਇਹਦਾ 크ੈਡਿਟ ਮੈਂ ਦੇਣਾ ਚਾਹਾਂਗੀ ਪਾਪਾ ਨੂੰ ਜਿਨ੍ਹਾਂ ਨੇ ਕਿ ਬਹੁਤ ਰੇਸ ਰੇਸ ਲਵਾ ਲਵਾ ਕੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਤੇ ਮੇਰੀ ਕੈਮੀ ਮੈਮ ਦਾ ਜਿਨ੍ਹਾਂ ਨੇ ਇੰਨੀ ਜਤਾ ਜਰਮਨ ਡ੍ਰਿਲ ਲਵਾ ਲਵਾ ਕੇ ਮੇਰਾ ਸਟੈਮੀਨਾ ਵਧਾਇਆ ਹੈ ਔਰ ਮੈਨੂੰ ਇੱਥੋਂ ਤੱਕ ਪਹੁੰਚਾਇਆ ਹੈ ਮੈਂ ਅਨ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ ਅੱਛਾ ਬੱਚੇ ਜਿਸ ਸੀ ਕੇ ਨਾਲ ਤੁਸੀਂ ਦੱਸਦੇ ਖੇਡੇ ਹੋ ਉੱਥੇ ਕਿੰਨੇ ਕੁ ਬੱਚੇ ਸੀ ਟੋਟਲ ਉੱਥੇ ਤੇ ਟੋਟਲ ਬਹੁਤ ਜ਼ਿਆਦਾ ਬੱਚੇ ਸੀਗੇ ਪਰ ਹਰਡੇ ਸਕੂਲ ਦੇ ਪੰਜ ਕੁੜੀਆਂ ਗਈਆਂ ਸੀਗੀਆਂ ਉਹਨਾਂ ਵਿੱਚੋਂ ਮੈਂ ਵੀ ਸੀਗੀ ਇੱਕ ਤੁਹਾਨੂੰ ਉਮੀਦ ਹੈਗੀ ਸੀ ਕੋਈ ਕਿਰਨ ਹੈਗੀ ਸੀ ਉਮੀਦ ਦੀ ਕਿ ਮੈਂ ਜਿੱਤਾਂਗੀ ਨਹੀਂ ਉਮੀਦ ਨਹੀਂ ਸੀ ਪਰ ਫਿਰ ਵੀ ਆ ਗਈ ਫਸਟ 골ਡ ਮੈਡਲ ਆਇਆ ਕ੍ਰੈਡਿਟ ਮੈਡਮ ਨੂੰ ਤੇ ਪਾਪਾ ਨੂੰ ਕ੍ਰੈਡਿਟ ਪਹਿਲਾਂ ਤੇ ਪਾਪਾ ਨੂੰ ਵੀ ਜਿਨ੍ਹਾਂ ਨੇ ਬਹੁਤ ਧੋੜਾ ਲਵਾਈਆਂ ਤੇ ਮੈਡਮ ਨੂੰ ਵੀ ਮੈਂ ਦਵਾਂਗੀ ਕਿਉਂਕਿ ਉਹਨਾਂ ਨੇ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਮੇਰੇ ਪਿੱਛੇ ਉਹਨਾਂ ਨੇ ਕਿਹਾ 골ਡ ਮੈਡਲ ਲੈ ਕੇ ਹੀ ਆਣਾ ਜੋ ਮਰਜ਼ੀ ਹੋ ਜਾ ਮੈਂ ਕਿਹਾ ਠੀਕ ਅੱਛਾ ਫਿਰ ਕਿੱਦਾਂ ਜਾਂਦੇ ਨੇ ਤੁਹਾਡਾ ਨਾਮ ਉੱਥੇ ਲਿਖਿਆ ਗਿਆ ਕਿੱਦਾਂ ਲਿਖਿਆ ਗਿਆ ਤੁਹਾਨੂੰ ਪਤਾ ਸੀ ਕਿ ਅਥਲੈਟਿਕ ਤੇ ਨਾਮ ਲਿਖਿਆ ਮੇਰਾ ਨਹੀਂ ਉਹ ਪਿੱਛੋਂ ਕਿਹਾ ਸੀਗਾ ਕਿ ਇੰਨੀ ਕੁੜੀਆਂ ਨੇ ਤੇ ਸਰ ਨੇ ਐਦਾਂ ਹੀ ਮੇਰਾ ਨਾਮ ਪਾਤਾ ਤੇ ਮੈਮ ਨੇ ਕਿਹਾ ਕਿ ਤੇਰਾ ਨਾਮ ਹੈ ਮੈਂ ਬਹੁਤ ਜ਼ਿਆਦਾ ਡਰ ਗਈ ਫਿਰ ਮੈਂ ਪਾਪਾ ਨੂੰ ਆ ਕੇ ਦੱਸਿਆ ਪਾਪਾ ਕਹਿੰਦੇ ਕੁਛ ਨਹੀਂ ਹੁੰਦਾ ਤੂੰ ਪ੍ਰੈਕਟਿਸ ਫਿਰ ਮੈਂ ਹੌਲੀ ਹੌਲੀ ਪਰਫੈਕਟ ਹੋ ਗਈ ਤੇ ਫਿਰ ਮੈਂ 골ਡ ਮੈਡਲ ਲੈ ਆਈ ਪਾਪਾ ਨੇ ਕਿੰਨੀ ਦੀ ਪ੍ਰੈਕਟਿਸ ਕਰਾਈ ਮੇertal ਪਾਪਾ ਮੈਨੂੰ ਪਾਰਕ ਚ ਲੈ ਜਾਂਦੇ ਸੀਗੇ ਉੱਥੇ ਜਾ ਕੇ ਮੇਰੀਆਂ ਦੀ ਸਲਵਾਨੀਆਂ ਕਰਨੀਆਂ ਤੇ ਚ ਉਹਦੇ ਵਿੱਚ ਰੇਸ ਲਵਾ ਲਵਾ ਕੇ ਸਟੈਮੀਨਾ ਵਧਾਇਆ ਕਰਨਾ ਫਿਰ ਮੈਂ ਰਸੇ ਪਿਆ ਕਰਨੀ ਉੱਠ ਜਾਂਦੀ ਜਦੋਂ ਇਤਾਂ ਫਿਰ ਹਾਂਜੀ ਉੱਠ ਉੱਠ ਜਾਂਦੀ ਹੁੰਨੀ ਸੀ ਮੈਂ